ਦਾ ਮੁਕਾਬਲਾ ਕਹਿੰਦੇ ਸ਼ੁਰੂ ਹੋ ਚੁੱਕਿਆ। ਆਹ ਦੇਖੋ ਸਾਹਮਣੇ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਖੜਕ ਸਿੰਘ ਵਾਲਾ। ਪਹਿਲਾ ਟਰਾਲੀ ਖਿੱਚ ਮੁਕਾਬਲਾ ਕਰਵਾਇਆ ਜਾ ਰਿਹਾ। ਬਣੇ ਰਹੋ ਵੀਡੀਓ ਨਾਲ ਐਂਡ ਤੱਕ।
ਆਹ ਗੁਰਦੀਪ ਕਹਿੰਦੇ ਸਪੀਡੀ ਆ ਮੁੰਡਾ ਸਪੀਡੀ। ਆਹ ਦੇਖੋ ਸਾਹਮਣੇ, ਪਰ ਇੱਥੇ ਆ ਕੇ ਗੱਲਾਂ ਹੋਰ ਬਣ ਜਾਂਦੀਆਂ ਨੇ। ਉਹ ਗੁਰਦੀਪ ਸਿਆਂ ਖਿੱਚੋ ਨੌਜਵਾਨ ਬੱਲੇ। ਆਹ ਹੋ ਗਈ ਕਮਾਲ ਮੇਰੇ ਵੀਰੋ। ਆਹ ਮੁਕਾਬਲਾ ਹੋ ਗਿਆ ਸਾਹਮਣੇ। ਆਹ ਸ਼ਾਬਾਸ਼ ਸਾਰਾ ਆ ਗਿਆ।
ਟਾਈਮ ਦੇਖਦੇ ਆ ਕਿੰਨਾ ਆ ਗਿਆ ਜਗਦੀਪ ਵਾਲੇ ਟਰੈਕਟਰ ਦਾ। ਇਹਦਾ 1 ਮਿੰਟ 45 ਸਕਿੰਟ, 1:45 ਹਜੇ ਤੱਕ ਦਾ ਪਹਿਲੀਆਂ ਦੇ ਟਰੈਕਟਰ ਆ ਬਾਈ ਜਗਦੀਪ ਦਾ ਟਰੈਕਟਰ। 1 ਮਿੰਟ 1:45 91 ਮਾਈਕਰੋ, 1:45 91 ਮਾਈਕਰੋ ਦੇ ਵਿੱਚ ਆ ਗਿਆ ਜੀ।
ਆਓ ਅਰਜਨ 555 ਦੇ ਵੀਰੋ, ਆਹ ਦਮਦਮਾ ਸਾਹਿਬ ਮੋਡੀਫਿਕੇਸ਼ਨ ਐ ਕਹਿੰਦੇ ਕਿ ਡਾਲਰ ਹੋ ਕੇ ਡਾਲਰਾਂ ਦੇ ਵਿੱਚ। ਆਓ ਅਰਜਨ ਆਉਂਦਾ, ਅਰਜਨ ਆਉਂਦਾ ਮੇਰੇ ਵੀਰੇ। ਆਹ ਬੱਲੇ ਬੱਲੇ ਹੋਈ ਪਈ ਆ, ਲੱਗਿਆ ਹੋਇਆ ਜ਼ੋਰ ਆ। ਆਹ ਦੁਨੀਆ ਕਹਿੰਦੇ ਢੱਕੋ ਢੱਕੀ ਪੁੱਜੀ ਹੋਈ ਆ, ਦਰਸ਼ਕ ਆਨੰਦ ਮਾਣਦੇ ਆ ਇਸ ਖੇਡ ਦਾ ਮੇਰੇ ਵੀਰੇ। ਆਹ ਦੇਖੋ ਸਾਹਮਣੇ ਗੱਡੀ ਵਿੱਚ ਵਾਧਾ।
ਇਹ ਕਹਿੰਦੇ ਝੋਨਾ ਇੱਕ ਵਾਰੀ ਆਉਂਦਾ, ਉਹ ਪਾਸੇ ਪਾਸੇ ਹਟ ਗਏ, ਉਹ ਕੀ ਆਉਂਦਾ। ਆਓ ਸਾਹਮਣੇ ਹੋ ਗਈ ਧਮਾਲ, ਬੱਲੇ ਬੱਲੇ, ਕਿ ਕਰਤਾ ਕਹਿਰ ਚੋਬਰਾਂ ਨੇ।
ਓ ਜਿੱਦਾਂ ਫੌਜ ਕਿਲੇ ਨੂੰ ਢਾਉਂਦੀ।
ਆਓ ਗੱਲ ਰਾਜੇ ਖੇਡ ਆਉਂਦੇ।
149 ਚ ਆ ਗਿਆ ਬਾਈ, 149, 149 ਨਾਟ।
ਆਓ ਤੇਰੇ ਸਾਹਮਣੇ। ਆਓ ਕਹਿੰਦੇ ਚਮਕੌਰ ਦੀ ਧਰਤੀ ਦਾ ਦਿੱਤਾ ਮੇਰੇ ਵੀਰੋ। ਆਓ ਸ੍ਰੀ ਚਮਕੌਰ ਸਾਹਿਬ ਦੇ ਲਾਗੇ ਕਰਕੇ ਪਿੰਡ ਹੈ। ਆਹ ਮੁੰਡਾ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ
1 ਮਿੰਟ 41 ਸਕਿੰਟ 9 ਮਾਈਕਰੋ, 1:41 9 ਮਾਈਕਰੋ ਦੇ ਵਿੱਚ ਆ ਗਿਆ ਬਈ ਆਹ ਟਰੈਕਟਰ। 1:41 9 ਮਾਈਕਰੋ, ਸ੍ਰੀ ਚਮਕੌਰ ਸਾਹਿਬ ਵਾਲੇ ਬਕਸਾ ਟਰੈਕਟਰ।
ਜਾਂ ਮੁਕਾਬਲਾ ਕਹਿੰਦੇ ਸ਼ੁਰੂ ਹੋ ਚੁੱਕਿਆ 855 ਦੇ ਵੀਰੋ। ਸ਼ੇਰਾ ਸਿੰਘ ਜੀ ਸਰਪੰਚ ਸਾਹਿਬ ਤੇ ਸ਼ੇਰਾ ਧਾਰਵਾਲਾ।
1 ਮਿੰਟ 41 ਸਕਿੰਟ 9 ਮਾਈਕਰੋ, 1:41 9 ਮਾਈਕਰੋ ਦੇ ਵਿੱਚ ਆ ਗਿਆ ਬਈ ਆਹ ਟਰੈਕਟਰ। 1:41 9 ਮਾਈਕਰੋ, ਸ੍ਰੀ ਚਮਕੌਰ ਸਾਹਿਬ ਵਾਲੇ ਬਕਸਾ ਟਰੈਕਟਰ।
ਜਾਂ ਮੁਕਾਬਲਾ ਕਹਿੰਦੇ ਸ਼ੁਰੂ ਹੋ ਚੁੱਕਿਆ 855 ਦੇ ਵੀਰੋ। ਸ਼ੇਰਾ ਸਿੰਘ ਜੀ ਸਰਪੰਚ ਸਾਹਿਬ ਤੇ ਸ਼ੇਰਾ ਧਾਰਵਾਲਾ।
ਜ਼ੋਰ ਲੱਗਿਆ ਹੋਇਆ ਮੇਰੇ ਵੀਰੋ, ਕਿ ਜ਼ੋਰ ਤੇ ਜਵਾਨੀ ਪਰ ਚੋਬਰਾਂ ਦੀ
ਇਹਦੇ ਵਿੱਚ ਹੁੰਦਾ ਯਾਰ ਸਾਨਾ ਵਾਲਾ ਭੇੜ ਵੀ, ਇਹਦੇ ਵਿੱਚ ਹੁੰਦਾ ਆਓ ਯਾਰ ਸਾਨਾ ਵਾਲਾ ਭੇੜ ਵੀ।
ਸਾਨਾ ਵਾਲੇ ਭੇੜ ਦੀ ਗੱਲ ਚੱਲਦੀ ਆ ਗਰਾਊਂਡ ਦੇ ਵਿੱਚ। ਆ ਟਰਾਲੀ ਦੇ ਨਾਲ ਭੇੜ ਆ, ਟਰਾਲੀ ਦਾ ਲੋਡ ਵੇਖੋ, ਗਰਾਊਂਡ ਦਾ ਮਿਜਾਜ ਵੇਖੋ। ਆ ਦੂਜੇ ਪਾਸੇ ਔਰ ਚੰਨੀ ਆ ਗਿਆ, ਯਾਰਦਾਰ ਦਾ ਵੱਡਾ ਵੀਰ ਚੰਨੀ ਆ।
ਆਓ ਕੰਮ ਕਹਿੰਦੇ ਕਸੂਤਾ ਹੋ ਗਿਆ ਇੱਥੇ ਆ ਕੇ, ਆਹ ਡੇਂਜਰ ਏਰੀਆ ਬਣ ਜਾਂਦਾ, ਪਰ ਖਿੱਚ ਖਿੱਚ ਨੌਜਵਾਨਾਂ ਖਿੱਚਣਾ ਪੈਣਾ, ਪਰ ਡੁੱਬਣੀ ਖਿੱਚਣ ਨਹੀਂ ਦਿੰਦੀ।
ਓਏ ਗਾੜਾ ਟਰੈਕਟਰ ਤਾਂ ਲੱਗਦਾ ਵੀ ਮਰ ਜਾਣੀ ਇਹ ਕਹਿੰਦੇ।
ਲੱਗਿਆ ਹੋਇਆ ਜ਼ੋਰ ਮੇਰੇ ਵੀਰੇ, ਇਹ ਕਹਿੰਦੇ ਕਮਾਲ ਕਮਾਲ ਕਮਾਲ, ਖਿੱਚੇ ਨੌਜਵਾਨਾਂ, ਖਿੱਚ ਖਿੱਚ ਖਿੱਚ, ਖਿੱਚਣਾ ਪੈਣਾ।
ਸਿੰਪਲ ਆ, ਸਿੰਪਲ ਆ ਕਹਿੰਦੇ ਭਾਈ ਬਲੂ ਹਾਰਸ। ਛੱਟੇ ਮਾਰਦਾ।
ਆਪਾਂ ਤਾਂ ਕਹੀ ਜਾਂਦੇ ਆ ਖਿੱਚਣਾ ਪੈਣਾ, ਪਰ ਮਰ ਜਾਣੀ ਖਿੱਚਣ ਨਹੀਂ ਦਿੰਦੀ, ਮਰ ਜਾਣੀ ਖਿੱਚਣ ਨਹੀਂ ਦਿੰਦੀ।
ਹੈਲੋ,
ਇਧਰ ਰੱਲੇ ਵਾਲਾ ਮੁੰਡਾ ਵੀ ਪੁੱਜਿਆ ਹੋਇਆ, ਨਾਲ ਪੰਜਰਾ ਲੋਹਾ
ਗਿਆ ਹੁਣ ਭਜਾਊਗਾ, ਹੁਣ ਭਜਾਊਗਾ। ਆਹ ਕਹਿੰਦੇ ਫੇਰ ਲਾਤਾ ਮੇਰੇ ਵੀਰੋ, ਵੇਖਦੇ ਆ ਹੋਰ ਮੈਦਾਨ ਦੇ ਵਿੱਚ।
ਹੁਣ ਭਜਾਊਗਾ। ਇਹ ਦੀਪ ਖੜੀਆ ਪਰ 16 ਨਿੱਕਾ 750 ਵੀ ਪੁੱਜਿਆ ਹੋਇਆ। ਐਨ ਕਹਿੰਦੇ ਸੇਵਾ ਸਿੰਘ ਸਰਪੰਚ ਦਾ ਟਰੈਕਟਰ ਚੱਕੀ ਗਰਾਊਂਡ ਦੇ ਵਿੱਚ।
ਆਓ ਸਾਹਮਣੇ ਸੇਵਾ ਸਿੰਘ ਸਰਪੰਚ ਸਾਹਿਬ ਦਾ ਟਰੈਕਟਰ ਆਉਂਦਾ, ਖਿੱਚਣਾ ਪੈਣਾ। ਆਓ ਵੇਖੋ ਸਾਹਮਣੇ, ਗੱਲ ਤਾਂ ਬਣਨੀ ਹੈ, ਗੱਲ ਤਾਂ ਬਣਨੀ ਆ। ਉਧਰ ਕਹਿੰਦੇ 0 100 ਵਾਲੇ ਸਾਡੇ ਵੀਰ 744, ਅਗਲਾ ਜਿਹੜਾ ਮੁਕਾਬਲਾ ਹੋਣਾ ਉਹ ਟਰੈਕਟਰ ਲੈ ਕੇ ਆ ਜਾਣਗੇ। 0 100 744 ਵਾਲੇ ਉਹ ਵੀਰ ਆ ਜਾਣਗੇ ਖੇਡ ਮੈਦਾਨ ਦੇ ਵਿੱਚ। ਆਓ ਦੇਖੋ, ਆਓ ਆਉਂਦਾ ਕਿ
ਓਏ ਓਏ ਇੱਕ ਕਹਿੰਦੇ ਮੇਰੇ ਵੀਰੋ, ਔਰ ਰੱਲੇ ਵਾਲਾ ਸੇਵਕ ਪੁੱਜਾ ਹੋਇਆ ਮੇਰੇ ਵੀਰੋ, ਕਹਿੰਦੇ ਪੰਜਾਬ ਦੇ ਮੇਲਿਆਂ ਤੇ ਬੱਤੀ ਮੈਂ ਕਰੋ 4 23 32 ਦਾ ਸਮਾਂ ਲੱਗਿਆ ਟਰੈਕਟਰ ਦਾ।
423 423 32 ਮਾਈਕਰੋ ਦੇ ਵਿੱਚ ਆ ਗਿਆ ਬਾਈ। ਚੱਲ ਪਿਆ।
ਔਰ ਚੱਲ ਚੱਲ ਵੇ, ਉਹ ਚੱਲਿਆ ਮਿੰਟੂ ਦਾ ਟਰੈਕਟਰ ਆ। ਔਰ ਸਾਹਮਣੇ ਮਨੀਰ ਨੇ ਪਾਇਆ ਹੋਇਆ।
ਆਓ ਕਹਿੰਦੇ ਗੱਲਾਂ ਹੁੰਦੀਆਂ ਨੇ ਮੇਰੇ ਵੀਰੋ, ਆਹ ਗੱਡੀ ਵਧੀਆ।
ਜ਼ਿਮੀਦਾਰ ਢਾਬੇ ਦੀਆਂ ਗੱਲਾਂ ਹੁੰਦੀਆਂ ਨੇ, ਪਰ ਗੱਡੀ ਵਧੀਆ, ਦਰਸ਼ਕੋ ਜਿੱਥੋਂ ਜਿੱਥੋਂ ਵੀ ਲੰਘਦਾ ਇਹ ਟਰੈਕਟਰ ਦੀ ਓਏ ਗੱਲ ਵੱਖਰੀ ਆ, ਓਏ ਗੱਲ ਵੱਖਰੀ ਆ। ਦੇਖੋ ਟਰੈਕਟਰ ਨਿੱਕਾ ਜਿਹਾ ਪਰ ਕੰਮ ਕਰਾ, ਓਏ ਕੰਮ ਕਰਾ ਰੱਲੇ ਵਾਲਿਆ, ਓਏ ਠੀਕ ਆ।
ਤਜਰਬੇਕਾਰ ਲੱਗਦਾ ਇਹਦਾ ਪਾਇਲਟ, ਆਹ ਤਜਰਬੇਕਾਰ ਲੱਗਦਾ।
ਕਹਿੰਦੇ ਨੰਬਰ ਬਣਿਆ ਵੀਰ ਦਾ, ਵੱਡੀ
ਜਹਾਜ਼, ਆਹ ਆਉਂਦਾ ਜਹਾਜ਼ ਮੇਰੇ ਵੀਰੋ, ਕਿ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਆ, ਆਹ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਆ। ਆਉਂਦਾ ਮਿੰਟੂ ਦਾ 744 ਸ਼ੂਕ ਦਾ।
2 ਮਿੰਟਾਂ ਤੋਂ ਪਲੱਸ ਆ। 2 ਮਿੰਟ 44 ਸਕਿੰਟਾਂ ਦੇ ਵਿੱਚ ਆਇਆ ਜੀ ਆਹ ਟਰੈਕਟਰ ਸਵਰਾਜ 744 ਸੰਗਤਪੁਰੀ ਵਾਲੇ ਦਾ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਹੋਰ ਵੀ ਨਵੇਂ ਨਵੇਂ ਟਰਾਲੀ ਖਿੱਚ ਮੁਕਾਬਲੇ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ ਤੇ ਪੇਜ ਨੂੰ ਕਰ ਲਓ ਫੋਲੋ।